ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਪੈਨਸ਼ਨ ਦੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਸਿਵਲ ਸੈਕਟਰੀਏਟ ਚੰਡੀਗੜ੍ਹ ਦੇ ਕਮਰਾ ਨੰਬਰ ਪੰਦਰਾਂ ਦੇ ਵਿੱਚ ਤੀਸਰੀ ਮੰਜ਼ਲ ਦੇ ਉੱਤੇ ਦਸ ਫਰਵਰੀ ਨੂੰ ਮੀਟਿੰਗ ਹੋਣੀ ਸੀ। ਉਹ ਮੀਟਿੰਗ ਹੁਣ ਵਿੱਤ ਵਿਭਾਗ ਨੇ ਬਦਲ ਕੇ ਉਸ ਮੀਟਿੰਗ ਨੂੰ ਮੁਲਤਵੀ ਕਰਕੇ ਉੱਨੀ ਫਰਵਰੀ ਨੂੰ ਕਰ ਦਿੱਤੀ ਹੈ। ਹੁਣ ਇਹ ਜਿਹੜੀ ਮੀਟਿੰਗ ਹੈ, ਉਹ ਉੱਨੀ ਫਰਵਰੀ ਨੂੰ ਸਵੇਰੇ ਸਾਢੇ ਬਾਰਾਂ ਵਜੇ ਹੋਵੇਗੀ। ਵਿੱਤ ਵਿਭਾਗ ਦੇ ਜਿਹੜਾ ਪੈਨਸ਼ਨ ਅਤੇ ਹੈਰਾਨੀ ਦੀ ਗੱਲ ਹੈ ਕਿ ਜਿਹੜਾ ਵਿੱਤ ਵਿਭਾਗ ਦੇ ਵਿੱਤ, ਪੈਨਸ਼ਨ ਪਾਲਿਸੀ ਅਤੇ ਤਾਲਮੇਲ ਸ਼ਾਖਾ ਦੇ ਵੱਲੋਂ ਇਹ ਜਿਹੜਾ ਪੱਤਰ ਜਾਰੀ ਹੋਇਆ ਹੈ, ਇਹ ਮੀਟਿੰਗ ਮੁਲਤਵੀ ਹੋਈ ਹੈ ਅਤੇ ਤਾਲਮੇਲ ਸ਼ਾਖਾ ਦਾ ਜਿਹੜਾ ਪੈਨਸ਼ਨ ਬਾਬਿਆਂ ਦੇ ਨਾਲ, ਪੈਨਸ਼ਨ ਆਗੂਆਂ ਦੇ ਨਾਲ ਮੀਟਿੰਗ ਨਹੀਂ ਹੋ ਰਹੀ। ਕੀ ਪੈਨਸ਼ਨਰ ਦੀ ਮੀਟਿੰਗ ਜਿਹੜੀ ਹੈ ਸਰਕਾਰ ਨੇ ਜਿਹੜੀ ਹੈ ਦਸ ਫਰਵਰੀ ਤੋਂ ਲੈ ਕੇ ਉੱਨੀ ਫਰਵਰੀ ਤੱਕ ਅੱਗੇ ਪਾ ਦਿੱਤੀ ਹੈ, ਕਿਉਂਕਿ ਸਰਕਾਰ ਦੇ ਬਾਰੇ ਦੇ ਵਿੱਚ ਜਿਹੜਾ ਹੈ ਪੈਨਸ਼ਨਰ ਅਤੇ ਮੁਲਾਜ਼ਮਾਂ ਦੇ ਵਿੱਚ ਇਹ ਗੱਲ ਤਾਂ ਪਹਿਲਾਂ ਹੀ ਚਰਚਾ ਹੈ ਕਿ ਸਰਕਾਰ ਮੀਟਿੰਗ ਦਾ ਪਹਿਲਾਂ ਟਾਈਮ ਦਿੰਦੀ ਹੈ, ਉਦੋਂ ਤੱਕ ਸ਼ਾਂਤ ਕਰਨ ਦੇ ਲਈ ਮੁਲਾਜ਼ਮ, ਅਤੇ ਫਿਰ ਜਦੋਂ ਮੀਟਿੰਗ ਦੀ ਡੇਟ ਆ ਜਾਂਦੀ ਹੈ, ਪੈਨਸ਼ਨਰ ਦੇ ਵੱਲੋਂ ਮੀਟਿੰਗ ਦੇ ਵਿੱਚ ਜਿਹੜਾ ਹੈ ਮੰਗਾਂ ਪੇਸ਼ ਕਰਨ ਦੇ ਲਈ ਤਿਆਰੀ ਕੀਤੀ ਜਾਂਦੀ ਹੈ। ਠੀਕ ਉਸ ਤੋਂ ਇੱਕ ਦਿਨ ਪਹਿਲਾਂ ਮੀਟਿੰਗ ਨੂੰ ਫਿਰ ਪੋਸਟਪੋਨ ਕਰ ਦਿੱਤੀ ਜਾਂਦੀ ਹੈ, ਫਿਰ ਕੁਝ ਦਿਨ ਕੱਢ ਦਿੱਤੇ ਜਾਂਦੇ ਆ ਤਾਂ ਕਿ ਜਿਹੜੀਆਂ ਮੰਗਾਂ ਅੱਗੇ ਲਟਕ ਜਾਣ। ਇਸੇ ਤਰ੍ਹਾਂ ਕਰਕੇ ਜਿਹੜਾ ਹੈ ਸਰਕਾਰ ਹੈ ਉਹ ਡੰਗ ਟਪਾ ਰਹੀ ਹੈ। ਪੈਨਸ਼ਨਰ ਦੇ ਨਾਲ, ਮੁਲਾਜ਼ਮਾਂ ਨਾਲ ਹੁਣ ਜਿਹੜੀ ਇਹ ਪੱਤਰ ਜਿਹੜਾ ਹੈ ਜਾਰੀ ਹੋਇਆ ਹੈ। ਵਿੱਤ ਵਿਭਾਗ ਦੇ ਵੱਲੋਂ ਪੰਜਾਬ ਰਾਜ ਪੈਨਸ਼ਨ ਫੈਡਰੇਸ਼ਨ ਦੇ ਸੂਬਾ ਪ੍ਰਧਾਨ ਕਰਮ ਸਿੰਘ ਧੁਨੀਆ ਔਰ ਉਸ ਤੋਂ ਇਲਾਵਾ ਜਿਹੜੇ ਦੂਜੀਆਂ ਜਥੇਬੰਦੀਆਂ ਹੈ, ਉਹਨਾਂ ਦੇ ਜਿਹੜੀ ਹੈ ਸੂਬਾ ਪ੍ਰਧਾਨ doctor N K Kalsi, general secretary B S Saini ਔਰ ਰਾਮ ਸਿੰਘ ਕਾਲਰਾ ਵਿੱਤ ਸਕੱਤਰ, ਇਹਨਾਂ ਨੇ ਦੋ ਪੱਤਰਾਂ ਦੇ ਵਿੱਚ ਇਹਨਾਂ ਲੀਡਰਾਂ ਨੂੰ ਜਿਹੜੀ ਹੈ ਡੇਟ ਹੈ ਉਹ ਇੱਕੋ ਹੀ ਡੇਟ ਜਿਹੜੀ ਹੈ ਦੁਬਾਰਾ ਪੋਸਟਪੋਨ ਕਰਨ ਦੀ ਦਿੱਤੀ ਗਈ ਹੈ। ਇਹ ਜਿਹੜੇ ਪੱਤਰ ਹੈ WhatsApp ਦੇ ਰਾਹੀਂ ਭੇਜੇ ਗਏ। ਸਰਕਾਰ ਸੀਨੀਅਰ ਸਿਟੀਜ਼ਨ ਅਤੇ ਸੁਪਰ ਸੀਨੀਅਰ ਸਿਟੀਜ਼ਨ ਜਿਹੜੇ ਆ ਉਹ ਹੁਣ ਆਪਣੀਆਂ ਮੰਗਾਂ ਦੇ ਬਾਰੇ ਗੱਲ ਕਰਨ ਦੇ ਵਾਸਤੇ ਹੁਣ ਉੱਨੀ ਫਰਵਰੀ ਤੱਕ ਦਾ ਇੰਤਜ਼ਾਰ ਕਰਨਗੇ। ਉਧਰ ਨੂੰ ਜਿਹੜਾ ਹੈ ਬਜਟ ਸੈਸ਼ਨ ਨੇੜੇ ਆ ਗਿਆ ਹੈ ਤੇ ਇੰਜ ਲੱਗਦਾ ਹੈ ਕਿ ਸਰਕਾਰ ਜਿਹੜੀ ਹੈ ਉਹ ਪੈਨਸ਼ਨ ਦੀਆਂ ਮੰਗਾਂ ਸੁਣਨ ਜਾਂ ਉਹਨਾਂ ਤੇ ਹੱਲ ਕਰਨ ਦੇ ਪ੍ਰਤੀ ਗੰਭੀਰ ਨਹੀਂ ਹੈ, ਕਿਉਂਕਿ ਇਹ ਗੱਲ ਹੈ ਨਹੀਂ ਕਹਿ ਕਿਹਾ ਜਾ ਰਿਹਾ। ਇਹ ਗੱਲ ਜਿਹੜੀ ਹੈ ਪੈਨਸ਼ਨਰ ਦੇ ਵਿੱਚ ਜਿਹੜੀ ਹੈ ਇੰਜ ਚਰਚਾ ਜਾਰੀ ਹੈ ਕਿ ਕਿਉਂਕਿ ਉਹਨਾਂ ਦੇ ਵਿੱਚ ਚਰਚਾ ਇਹ ਹੈ ਕਿ ਪੰਜਾਬ ਸਰ ਜਿਹੜੀ ਸਰਕਾਰ ਪੈਨਸ਼ਨ ਜਾਂ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੀ ਹੈ ਟਾਲ ਵੱਟਦੀ ਜਾ ਰਹੀ ਹੈ ਤਾਂ ਕਿ ਹੋਰ ਅੱਗੇ ਤੋਂ ਅੱਗੇ ਡੰਗ ਟਪਾਇਆ ਜਾ ਸਕੇ। ਹਰ ਰੋਜ਼ ਜਿਹੜੀਆਂ ਨਵੀਆਂ ਚਿੱਠੀਆਂ ਜਾਰੀ ਕਰਕੇ ਇਹ ਜਿਹੜਾ ਪੈਨਸ਼ਨ ਨੂੰ ਜਾਂ ਮੁਲਾਜ਼ਮਾਂ ਨੂੰ ਅੱਗੇ ਲਮਕਾਉਣਾ, ਇਹ ਸਰਕਾਰ ਦੇ ਜਿਹੜੇ ਲੁਕਵੇਂ ਏਜੰਡੇ ਵਜੋਂ ਦੇਖਿਆ ਜਾ ਰਿਹਾ ਹੈ ਕਿ ਸਰਕਾਰ ਨੇ ਮੂੰਹ ਤੇ ਉਂਗਲੀ ਰੱਖੀ ਹੋਈ ਹੈ, ਬੋਲਣਾ ਕੁਛ ਨਹੀਂ ਹੈ। ਪਹਿਲਾਂ ਡੇਟ ਦਿਓ, ਫਿਰ ਡੇਟ ਦੇ ਕੇ ਡੇਟ ਜਿਹੜੀਆਂ ਡੇਟ ਦਿਓ ਤੇ ਤਰੀਕਾ ਸਰਕਾਰ ਨੇ ਆਪਣਾ ਤਰੀਕਾ ਜਿਹੜਾ ਹੈ ਦਾ ਜਿਹੜਾ ਸਿਲਸਿਲਾ ਹੈ, ਤਰੀਕਾਂ ਦਾ ਤਰੀਕਾ ਕਹਿ ਦਿਓ, ਕਹਿ ਦੋ ਬਦਲਿਆ ਹੈ। ਤਾਂ ਹਾਂਜੀ ਦੋਸਤੋ, ਜਿਹੜੇ ਇਹ ਕਾਫੀ ਮਸਲੇ ਹੈ ਪੈਨਸ਼ਨਰ ਦੇ, ਇਹ ਵਿਚਾਰੇ ਬਾਬੇ ਹੈ ਜਿਹੜੇ ਇਹ ਪੰਜਾਬ ਦੀ ਮੌਜੂਦਾ ਸਰਕਾਰ ਤੋਂ ਬਹੁਤ ਦੁਖੀ ਹੋ ਚੁੱਕੀਆਂ ਨੇ, ਸ਼ਰਮਸ਼ਾਰ ਹੋ ਚੁੱਕੀਆਂ ਕਿ ਸਰਕਾਰ ਜਿਹੜੀ ਆ ਉਹ ਬੇਰੁਜ਼ਗਾਰਾਂ ਨੂੰ ਵੀ ਇੰਨਾ ਮੂਰਖ ਬਣਾਉਂਦੀ ਆ ਰਹੀ ਹੈ। ਚਿੱਠੀਆਂ ਪੱਤਰ ਜਿਹੜੀਆਂ ਉਹ ਵੀ ਆਪਣੀ ਕੱਢੀ ਜਿਹੜੀ ਹੈ ਚਿੱਠੀਆਂ, ਸਰਕਾਰ ਨੂੰ ਯਕੀਨ ਨਹੀਂ ਹੁੰਦਾ, ਫਿਰ ਡੇਟ ਦੇ ਦਿੰਦੀ ਹੈ ਤੇ ਕਿਵੇਂ ਤਾਲਮੇਲ ਹੋਏਗਾ? ਤਾਲਮੇਲ ਸ਼ਾਖਾ ਜਿਹੜੀ ਆ ਉਹ ਉਹੀ ਉਹਦਾ ਤਾਲਮੇਲ ਹੀ ਨਹੀਂ ਹੋ ਰਿਹਾ ਬਾਬਿਆਂ ਦੇ ਨਾਲ, ਮੰਗਾਂ ਕਿਵੇਂ ਮੰਨੀਆਂ ਜਾਣਗੀਆਂ? ਇਹਨਾਂ ਨੂੰ ਜਿਹੜਾ ਹੈ ਬਜਟ ਸੈਸ਼ਨ ਨੇੜੇ ਆ ਜਾਏਗਾ, ਫਿਰ ਅਗਲਾ ਜਿਹੜਾ ਹੈ ਚੋਣਾਂ ਦਾ ਪ੍ਰਕਿਰਿਆ ਉਹ ਨੇੜੇ ਆ ਜਾਏਗਾ। ਤਾਂ ਹਾਂਜੀ, ਕਿਉਂਕਿ ਨੌ ਤਰੀਕ ਨੂੰ ਪੂਰੇ ਪੰਜਾਬ ਪੈਨਸ਼ਨ ਸੀਗੇ ਜਿਹੜੇ ਉਹ ਵਿਚਾਰੇ ਬੜੇ ਤਰਲੋ ਮੱਛੀ ਹੋ ਰਹੇ ਸੀ ਕਿ ਬਾਈ ਮੀਟਿੰਗ ਆ ਗਈ ਹੈ, ਮੀਟਿੰਗ ਆ ਗਈ ਹੈ, ਤਿਆਰੀਆਂ ਕਰ ਰਹੇ ਆ ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਰੱਖਣੀਆਂ, ਕਿਹੜੀ-ਕਿਹੜੀ ਗੱਲ ਕਰਨੀ ਹੈ, ਕਿਹੜੀ ਨਹੀਂ ਕਰਨੀ, ਕਿਹੜੀ ਨੂੰ ਪਹਿਲਾਂ ਕਰਨਾ। ਉਹ ਜਿਹੜੀਆਂ ਨੇ ਤਿਆਰੀਆਂ ਸੀਗੀਆਂ, ਉਹ ਤਿਆਰੀਆਂ ਤੇ ਸਰਕਾਰ ਨੇ ਇੱਕਦਮ ਠੰਡਾ ਪਾਣੀ ਪਾਤਾ। ਤਾਂ ਹਾਂਜੀ, ਦਸ ਫਰਵਰੀ ਨੂੰ ਮੀਟਿੰਗ ਹੋਣੀ ਹੈ, ਹੁਣ ਉਹ ਜਿਹੜੀ ਮੀਟਿੰਗ ਹੈ ਉੱਨੀ ਫਰਵਰੀ ਨੂੰ ਹੋਣੀ ਹੈ। ਸੋ ਜਿਹੜੀ ਇਹ ਸਰਕਾਰ ਦੀ ਇਹ ਪਾਲਿਸੀ ਹੈ ਲਮਕਾਉਣਾ, ਤਾਂ ਮੰਗਾਂ ਦਾ ਲਟਕ ਰਹੀਆਂ ਨੇ, ਪਰ ਪੱਤਰ ਦੇ ਕੇ ਫਿਰ ਗੱਲਬਾਤ ਨਾ ਕਰਨਾ, ਇਹ ਸਰਕਾਰ ਦੀ ਜਿਹੜੀ ਹੈ ਮੰਗਾਂ ਮੰਨਣ ਦੇ ਜਿਹੜੀ ਮਨਸ਼ਾ ਕਲੀਅਰ ਕਰਦੀ ਹੈ ਕਿ ਸਰਕਾਰ ਮਹਿਜ਼ ਸਰਕਾਰ ਜਿਹੜੀ ਹੈ ਮੰਗਾਂ ਮੰਨਣ ਦੇ ਪੱਖ ਦੇ ਵਿੱਚ ਨਹੀਂ ਹੈ ਆਪਣੇ ਮੁਲਾਜ਼ਮਾਂ ਦੇ ਪ੍ਰਤੀ, ਜਿਨ੍ਹਾਂ ਨੇ ਪੂਰੀ ਸਰਕਾਰ ਚਲਾਉਂਦੇ, ਜਿਹੜੇ ਪੂਰਾ ਪੰਜਾਬ ਚਲਾਉਂਦੇ ਆ। ਤੇ ਹੁਣ ਜਿਹੜੀ ਗੱਲ ਹੈ ਉਹ ਆਪਣੀ ਜਿਹੜੀ ਗੱਲ ਹੈ, ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਲਗਭਗ ਜੋ ਸੁਣਨਾ ਚਾਹੁੰਦੇ ਆ ਕਿ ਤਿੰਨ ਚਾਰ ਲੱਖ ਮੁਲਾਜ਼ਮ, ਤਿੰਨ ਲੱਖ ਪੈਨਸ਼ਨ, ਇਸੇ ਤਰ੍ਹਾਂ ਕਰਕੇ ਫਿਰ ਉਹਨਾਂ ਦੀਆਂ ਜੀਆਂ ਦੇ ਵਿੱਚ ਫੈਮਲੀਆਂ, ਫੈਮਲੀਆਂ ਦੇ ਮੈਂਬਰ ਹੋਰ ਜਿਹੜੇ ਟੋਟਲ ਕੁੱਲ ਮਿਲਾ ਕੇ ਕੁੱਲ ਮਿਲਾ ਕੇ ਸੁਣਨ ਦੇ ਵਿੱਚ ਆਇਆ ਹੈ ਕਿ ਲਗਭਗ ਜਿਹੜੀ ਵੋਟ ਹੈ ਤਿੰਨ ਤੀਹ ਤੋਂ ਚਾਲੀ ਲੱਖ ਜਿਹੜੀ ਵੋਟ ਹੈ ਜਿਹੜੀ ਸਰਕਾਰ ਨੂੰ ਕਿਤੇ ਨਾ ਕਿਤੇ ਪ੍ਰਭਾਵਿਤ ਕਰਦੀ ਹੈ। ਸਰਕਾਰ ਦਾ ਵੱਡਾ ਵੋਟ ਬੈਂਕ ਹੈ, ਸਰਕਾਰ ਆਪਣੇ ਉਸ ਵੋਟ ਬੈਂਕ ਦੇ ਵੱਲ ਧਿਆਨ ਨਹੀਂ ਕਰ ਰਹੀ। ਵੈਸੇ ਤਾਂ ਕਹਿੰਦੇ ਆ ਇੱਕ ਇੱਕ ਵੋਟ ਦੀ ਵੀ ਸਰਕਾਰ ਨੂੰ ਜਿਹੜੀ ਹੈ ਪਾਰਟੀ ਨੂੰ ਲੋੜ ਹੁੰਦੀ ਹੈ, ਤੇ ਜਦੋਂ ਸਰਕਾਰ ਇਹਨਾਂ ਦੀਆਂ ਮੰਗਾਂ ਕਰਨ ਜਿਹੜੀਆਂ ਪੂਰੀਆਂ ਕਰਨ ਲਈ ਧਿਆਨ ਨਹੀਂ ਦੇ ਰਹੀ, ਇਹ ਮੰਗਾਂ ਨਾ ਮੰਨ ਕੇ ਇਹਨਾਂ ਦੇ ਪਰਿਵਾਰਾਂ ਦਾ ਜਿਹੜਾ ਪਰਿਵਾਰ ਜਿਹੜੇ ਲਗਭਗ ਚਾਲੀ ਲੱਖ ਵੋਟ ਜਿਹੜੀ ਥੋੜ੍ਹੀ ਨਹੀਂ ਹੁੰਦੀ, ਚਾਲੀ ਲੱਖ ਵੋਟ ਸਰਕਾਰ ਦੀ ਪ੍ਰਭਾਵਿਤ ਹੁੰਦੀ ਹੈ ਜੇਕਰ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ। ਸੋ ਦੇਖਦੇ ਹਾਂ ਹੁਣ ਜਿਹੜਾ ਉੱਨੀ ਫਰਵਰੀ ਨੂੰ ਕੀ ਮੀਟਿੰਗ ਦੇ ਵਿੱਚ ਜਿਹੜੇ ਆ ਪੈਨਸ਼ਨਰ ਜਾਂਦੇ ਆ ਜਾਂ ਨਹੀਂ ਜਾਂਦੇ, ਕਿਉਂਕਿ ਪੈਨਸ਼ਨਰ ਦੇ ਵਿੱਚ ਹੁਣ ਇਸ ਗੱਲ ਨੂੰ ਲੈ ਕੇ ਬੜਾ ਰੋਸ ਹੈ ਕਿ ਮੀਟਿੰਗ ਦੇ ਵਿੱਚ ਸ਼ਾਇਦ ਉਹ ਨਾ ਜਾਣ। ਸਰਕਾਰ ਤੋਂ ਜਿਹੜਾ ਉਹ ਆਪਣਾ ਗੁੱਸਾ ਜ਼ਰੂਰ ਦਿਖਾਉਣਗੇ ਕਿ ਅਸੀਂ ਮੀਟਿੰਗ ਦੇ ਵਿੱਚ ਨਹੀਂ ਜਾਣਾ। ਇਸ ਤੋਂ ਪਹਿਲਾਂ P S P P C L U P S M S U ਜਿਹੜੀ ਮੁਲਾਜ਼ਮ ਜਥੇਬੰਦੀਆਂ ਉਹ ਸਰਕਾਰ ਨਾਲੋਂ ਜਿਹੜੀ ਕਿ ਲੋਹੜੀ ਮੌਕੇ ਜਿਹੜਾ ਹੈ ਡੱਕਾ ਤੋੜ ਕੇ ਉਹਨਾਂ ਨੇ ਨਾਤਾ ਤੋੜ ਚੁੱਕੇ ਆ ਕਿ ਅਸੀਂ ਸਰਕਾਰ ਦੇ ਨਾਲ ਹੁਣ ਨਾਤਾ ਨਹੀਂ ਰੱਖਣਾ ਯੂਨੀਅਨ ਨੇ। ਤੇ ਹੁਣ ਉੱਨੀ ਫਰਵਰੀ ਦੀ ਮੀਟਿੰਗ ਦੇ ਵਿੱਚ ਕੀ ਕਿਹਾ, ਕੋਈ ਪੈਨਸ਼ਨ ਜਥੇਬੰਦੀ ਜਾਂਦੀ ਹੈ ਜਾਂ ਨਹੀਂ ਜਾਂਦੀ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।